Himachal ਵਾਂਗ ਪੰਜਾਬ ਦੇ ਇੱਕ ਸ਼ਹਿਰ ਨੇ ਵੀ ਲੈ ਲਿਆ ਵੱਡਾ ਫੈਸਲਾ। ਹੁਣ ਨੰਗਲ ਵਿੱਚ ਵੀ ਬਾਹਰੀ ਸੂਬਿਆਂ ਦੀਆਂ ਗੱਡੀਆਂ ਦਾ ਟੈਕਸ ਕੱਟੇਗਾ। ਹੁਣ ਨੰਗਲ ਵਿੱਚ himachal ਨੰਬਰ ਵਾਲੀਆਂ ਗੱਡੀਆਂ ਦਾ ਟੈਕਸ ਕੱਟੇਗਾ, ਕਰੋੜਾਂ ਦਾ ਮੁਨਾਫਾ ਹੋਏਗਾ। ਜੀ ਹਾਂ, ਜਿਵੇਂ himachal ਵਿੱਚ ਦਾਖਲ ਹੋਣ ਵਾਲੀਆਂ ਬਾਹਰੀ ਸੂਬਿਆਂ ਦੀਆਂ ਗੱਡੀਆਂ ਦਾ ਟੋਲ ਟੈਕਸ ਕੱਟਿਆ ਜਾਂਦਾ ਹੈ, ਠੀਕ ਉਸੇ ਤਰ੍ਹਾਂ ਹੁਣ ਪੰਜਾਬ ਦੇ ਨੰਗਲ ਵਿੱਚ ਵੀ ਟੈਕਸ ਦੇ ਬਦਲੇ ਟੈਕਸ ਕੱਟਿਆ ਜਾਏਗਾ। ਜੀ ਹਾਂ, ਨੰਗਲ ਦੀ ਹੱਦ ਵਿੱਚ ਹੁਣ ਪੰਜਾਬ ਨੂੰ ਛੱਡ ਕੇ ਬਾਹਰੀ ਸੂਬਿਆਂ ਤੋਂ ਆਈਆਂ ਗੱਡੀਆਂ ਤੇ ਟੋਲ ਟੈਕਸ ਲੱਗਣ ਜਾ ਰਿਹਾ ਹੈ, ਠੀਕ ਉਸੇ ਤਰ੍ਹਾਂ ਜਿਵੇਂ himachal ਵਿੱਚ ਲੱਗਦਾ ਹੈ। ਇਸ ਨੂੰ ਲੈ ਕੇ ਨੰਗਲ ਨਗਰ ਕੌਂਸਲ ਵਿੱਚ ਹੋਈ ਇੱਕ ਅਹਿਮ ਬੈਠਕ ਦੇ ਦੌਰਾਨ ਪ੍ਰਸਤਾਵ ਵੀ ਪਾਸ ਕਰ ਦਿੱਤਾ ਗਿਆ ਹੈ ਅਤੇ ਡਾਇਰੈਕਟਰ ਲੋਕਲ ਬਾਡੀਜ਼ ਨੂੰ ਭੇਜ ਵੀ ਦਿੱਤਾ ਗਿਆ ਹੈ। ਇਸ ਫੈਸਲੇ ਬਾਰੇ ਗੱਲਬਾਤ ਕਰਦਿਆਂ ਕੌਂਸਲਰ ਸੁਰਿੰਦਰ ਪੰਮਾ ਨੇ ਦੱਸਿਆ ਕਿ ਇਸ ਨਾਲ ਨੰਗਲ ਨਗਰ ਕੌਂਸਲ ਨੂੰ ਕਰੋੜਾਂ ਦਾ ਫਾਇਦਾ ਹੋਏਗਾ। ਉਹਨਾਂ ਕਿਹਾ ਕਿ ਰਾਸ਼ਟਰੀ ਰਾਜਮਾਰਗ ਦੇ 5 ਕਿਲੋਮੀਟਰ ਦੇ ਘੇਰੇ ਵਿੱਚ ਰਹਿਣ ਵਾਲੇ ਲੋਕਾਂ ਤੋਂ ਟੋਲ ਟੈਕਸ ਨਹੀਂ ਵਸੂਲਿਆ ਜਾ ਸਕਦਾ, ਪਰ himachal ਸਰਕਾਰ himachal ਨੰਬਰ ਵਾਲੇ ਲੋਕਾਂ ਨੂੰ ਛੱਡ ਕੇ ਹਰੇਕ ਵਿਅਕਤੀ ਤੋਂ, ਭਾਵੇਂ ਕਿ ਉਹ ਨੰਗਲ ਦਾ ਹੀ ਰਹਿਣ ਵਾਲਾ ਕਿਉਂ ਨਾ ਹੋਵੇ, 90 ਰੁਪਏ ਤੋਂ 110 ਰੁਪਏ ਟੈਕਸ ਵਸੂਲ ਰਹੀ ਹੈ। ਉਹਨਾਂ ਕਿਹਾ ਕਿ ਜੇਕਰ himachal ਦੀਆਂ ਸਰਹੱਦਾਂ ਤੇ ਟੋਲ ਬੈਰੀਅਰ ਲਗਾਏ ਜਾਂਦੇ ਨੇ ਤਾਂ ਨੰਗਲ ਨਗਰ ਕੌਂਸਲ ਨੂੰ ਵੀ ਕਰੋੜਾਂ ਦਾ ਮੁਨਾਫਾ ਹੋਏਗਾ।
ਅੱਜ ਸਭ ਤੋਂ ਅਹਿਮ ਮੁੱਦਾ ਜਿਹੜਾ ਨਗਰ ਕੌਂਸਲ ਦੇ ਵਿੱਚ ਵਿਚਾਰਿਆ ਗਿਆ, ਉਹ ਇਹ ਸੀ ਕਿ ਸਾਡਾ ਨੰਗਲ ਸ਼ਹਿਰ ਜਾਂ ਨੰਗਲ ਇਲਾਕਾ himachal ਦੇ ਨਾਲ ਲੱਗਦੇ ਊਨਾ ਤੇ ਬਿਲਾਸਪੁਰ ਜ਼ਿਲ੍ਹਿਆਂ ਨੂੰ ਲੱਗਦਾ। ਇਹਦੇ ਵਿੱਚ ਊਨਾ ਤੇ ਬਿਲਾਸਪੁਰ ਜ਼ਿਲ੍ਹਿਆਂ 'ਚ himachal ਸਰਕਾਰ ਵੱਲੋਂ ਸਾਡੇ ਲੋਕਲ ਨਿਵਾਸੀਆਂ ਦੇ ਬੇਇੰਤਹਾ ਜਿਹੜੇ ਟੋਲ ਟੈਕਸ ਲਏ ਜਾ ਰਹੇ ਸਾਨੂੰ ਵਾਹਨਾਂ ਤੇ ਸਾਡਿਆਂ ਤੇ ਕੋਈ 70 ਰੁਪਏ ਜਾਂ ਵੱਡੇ ਟਰਾਂਸਪੋਰਟਰ ਜਿਹੜੇ ਸਾਡੇ ਭਰਾ ਹੈ ਉਹਨਾਂ ਤੋਂ ਕੋਈ 700 ਰੁਪਈਆ ਜਾਂ ਕੋਈ 7 ਸੀਟਰ ਤੋਂ 110 ਰੁਪਏ ਇਹ ਚਾਰਜਿਸ ਵਸੂਲੇ ਜਾ ਰਹੇ, ਜਦੋਂ ਕਿ ਜਿਹੜੇ NHAI ਦੇ ਨਿਯਮ ਹੈ ਉਹਨਾਂ ਮੁਤਾਬਿਕ ਕਿ 5 ਕਿਲੋਮੀਟਰ ਦੇ ਇਲਾਕੇ 'ਚ ਜਿੱਥੇ ਟੋਲ ਹੈ ਉਹਨਾਂ ਨੂੰ ਟੋਲ ਫ੍ਰੀ ਚਾਹੀਦਾ। ਅੱਜ ਅਸੀਂ ਨਗਰ ਕੌਂਸਲ ਨੰਗਲ ਨੇ ਇੱਕ ਮਤਾ ਪਾਸ ਕੀਤਾ ਰੈਸੀਪ੍ਰੋਕਲ ਕਿ ਪੰਜਾਬ ਜਿਹੜੀ ਸਾਡੀ ਨਗਰ ਕੌਂਸਲ ਨੰਗਲ ਹੈ ਉਹ himachal ਦੇ ਵਾਹਨਾਂ ਤੇ ਟੈਕਸ ਲਗਾਏਗੀ, ਜਦੋਂ ਤੱਕ ਜਿਹੜੀ himachal ਸਰਕਾਰ ਹੈ ਸਾਨੂੰ ਜਿਹੜੇ ਟੋਲ ਤੇ ਜਿਹੜੇ ਵਾਹਨਾਂ ਤੇ ਟੈਕਸ ਲਗਾਉਂਦੀ ਹੈ ਇਹ ਮਾਫ ਨਹੀਂ ਕਰ ਦਿੱਤੇ ਜਾਂਦੇ।
ਇੱਥੇ ਇਹ ਵੀ ਸਾਫ਼ ਕੀਤਾ ਗਿਆ ਕਿ ਜਿਵੇਂ himachal ਸਰਕਾਰ ਵੱਲੋਂ himachal ਨੰਬਰ ਦੀਆਂ ਗੱਡੀਆਂ ਨੂੰ ਛੱਡ ਕੇ ਬਾਕੀ ਹਰ ਗੱਡੀ ਤੋਂ ਟੈਕਸ ਲਿਆ ਜਾਂਦਾ ਹੈ, ਉਸੇ ਤਰਜ਼ ਤੇ ਨੰਗਲ ਨਗਰ ਨਿਗਮ ਵੱਲੋਂ ਵੀ ਇਹ ਫੈਸਲਾ ਲਿਆ ਗਿਆ ਹੈ ਤੇ ਹੁਣ ਨੰਗਲ ਆਉਣ ਵਾਲੀਆਂ ਪੰਜਾਬ ਦੀਆਂ ਗੱਡੀਆਂ ਨੂੰ ਛੱਡ ਕੇ ਬਾਕੀ ਗੱਡੀਆਂ ਦਾ ਟੈਕਸ ਕੱਟਿਆ ਜਾਏਗਾ। ਜ਼ਿਕਰੇ ਖਾਸ ਹੈ ਕਿ himachal ਜਾਣ ਵਾਲੀਆਂ ਗੱਡੀਆਂ ਤੋਂ ਬਹੁਤਾਤ ਨੰਗਲ ਵਿੱਚੋਂ ਹੀ ਹੋ ਕੇ ਲੰਘਦੀਆਂ ਨੇ। ਅਜਿਹੇ ਵਿੱਚ ਇਸ ਫੈਸਲੇ ਨਾਲ ਨਗਰ ਨਿਗਮ ਨੂੰ ਤਾਂ ਵੱਡਾ ਮੁਨਾਫਾ ਹੋਏਗਾ, ਪਰ ਸਵਾਲ ਇਹ ਹੈ ਕਿ ਕੀ ਇੱਕ ਸ਼ਹਿਰ ਆਪਣੇ ਤੌਰ ਤੇ ਇਸ ਤਰੀਕੇ ਦਾ ਫੈਸਲਾ ਲੈ ਸਕਦਾ ਹੈ? ਕਿਹਾ ਇਹ ਜਾ ਰਿਹਾ ਹੈ ਕਿ ਇਸ ਨੂੰ himachal ਵੱਲੋਂ ਵਸੂਲੇ ਜਾਂਦੇ ਟੈਕਸ ਦੀ ਸਮਾਨਤਾ ਵਿੱਚ ਚੁੱਕੇ ਗਏ ਕਦਮ ਵਜੋਂ ਵੇਖਿਆ ਜਾਣਾ ਚਾਹੀਦਾ ਹੈ। ਨੰਗਲ ਤੋਂ ਬਲਜੀਤ ਚਾਨਾ, PTC news.